ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀਆ। ਹਿਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਖਸ਼ਿਆ ਹੋਇਆ ਨਾਰਾ ਕਰੋ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਵੱਲੋਂ, ਜਾਣੀ ਪੰਜਾਬੀ ਲੋਕ ਗਾਇਕ ਪੰਮਾ ਸਾਹਿਰ ਵੱਲੋਂ ਸਮੂਹ ਜਗਤ ਨੂੰ ਵਿਸਾਖੀ ਦੀਆਂ ਤੇ ਖਾਲਸਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਦਾ ਦਿਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੇਸਗੜ੍ਹ ਦੇ ਮੈਦਾਨ 'ਚ ਸੰਗਤ ਦੇ ਵਿੱਚੋਂ ਇੱਕ ਸੀਸ ਦੀ ਮੰਗ ਇਸ ਤਰ੍ਹਾਂ ਕੀਤੀ ਹੈ। ਹੋ ਦੇਵੇ ਕੋਈ ਸੀਸ ਅਸਾਨੂੰ, ਦੇਵੇ ਕੋਈ ਸੀਸ ਅਸਾਨੂੰ, ਲੱਖਾਂ ਹਜ਼ਾਰਾਂ ਚੋਂ ਵੱਖਰੀ ਇੱਕ ਕੌਮ ਸਾਜਣੀ, ਖੰਡੇ ਦੀਆਂ ਧਾਰਾਂ ਚੋਂ ਵੱਖਰੀ ਇੱਕ ਕੌਮ ਸਾਜਣੀ, ਖੰਡੇ ਦੀਆਂ ਧਾਰਾਂ ਚੋਂ ਇੱਕ ਕੌਮ ਸਾਜਣੀ। ਜ਼ੁਲਮਾਂ ਦੀ ਦੁਨੀਆ ਉੱਤੋਂ ਹੁਣ ਤੋਂ ਹੀ ਝੜ ਸੁੱਕ ਜੂਗੀ, ਜ਼ੁਲਮਾਂ ਦੀ ਤੇਜ਼ ਹਨੇਰੀ ਅੱਜ ਤੋਂ ਹੀ ਰੁਕ ਜੂਗੀ, ਅੱਜ ਤੋਂ ਹੀ ਰੁਕ ਜੂਗੀ। ਅੱਜ ਤੋਂ ਨਾ ਕੋਈ ਡਰੂਗਾ, ਅੱਜ ਤੋਂ ਨਾ ਕੋਈ ਡਰੂਗਾ ਮੁਗਲ ਸਰਕਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ, ਖੰਡੇ ਦੀਆਂ ਧਾਰਾਂ ਚੋਂ ਵੱਖਰੀ ਇੱਕ ਕੌਮ ਸਾਜਣੀ, ਖੰਡੇ ਦੀਆਂ ਧਾਰਾਂ ਚੋਂ ਵੱਖਰੀ ਇੱਕ ਕੌਮ ਸਾਜਣੀ। ਗਿੱਦੜਾਂ ਤੋਂ ਅੱਜ ਬਣਾਉਣਾ ਤੁਹਾਨੂੰ ਮੈਂ ਸ਼ੇਰ ਬਘੇਲੇ, ਡਰ ਡਰ ਕੇ ਦਿਨ ਕੱਟਣ ਦੇ ਸਮਝੋ ਹੁਣ ਲੰਘ ਗਏ ਵੇਲੇ, ਸਮਝੋ ਹੁਣ ਲੰਘ ਗਏ ਵੇਲੇ। ਹੋਏ ਡਰ ਡਰ ਕੇ ਕੰਬੂ ਦੁਸ਼ਮਣ, ਡਰ ਡਰ ਕੇ ਕੰਬੂ ਦੁਸ਼ਮਣ ਤੀਰਾਂ ਤਲਵਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ, ਖੰਡੇ ਦੀਆਂ ਧਾਰਾਂ ਤੋਂ ਵੱਖਰੀ ਇੱਕ ਕੌਮ ਸਾਜਣੀ,
ਖੰਡੇ ਦੀਆਂ ਧਾਰਾਂ ਤੋਂ
ਵੱਖਰੀ ਇੱਕ ਕੌਮ ਸਾਜਣੀ।
ਦੇ ਕੇ ਅੰਮ੍ਰਿਤ ਦੀ ਸ਼ਕਤੀ ਸਿੰਘ ਮੈਂ ਸਜਾਉਣੇ ਆ, ਚਿੜੀਆਂ ਤਾਂ ਵੇਖਿਓ ਸਾਰੇ ਬਾਜ ਮੈਂ ਤੁੜਾਉਣੇ ਐ, ਬਾਜ ਮੈਂ ਤੁੜਾਉਣੇ ਐ। ਆਜੂ ਪਛਾਣ ਲੱਖਾਂ ਚੋਂ, ਆਜੂ ਪਛਾਣ ਲੱਖਾਂ ਚੋਂ ਸਿੰਘ ਦੀ ਕਕਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ ਖੰਡੇ ਦੀਆਂ ਧਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ
ਖੰਡੇ ਦੀਆਂ ਧਾਰਾਂ ਤੋਂ।
ਵੱਖਰੀ ਇੱਕ ਕੌਮ ਸਾਜਣੀ। ਰੱਖਿਆ ਕਰੂ ਸਾਰੇ ਜੱਗ ਦੀ, ਨਿਰਧਨ ਦੀ ਢਾਲ ਬਣੂਗਾ, ਜਬਰ ਲਈ ਸਦਾ ਖਾਲਸਾ ਪੰਮਾ ਸਿਆਂ ਢਾਲ ਬਣੂਗਾ, ਪੰਮਾ ਸਿਆਂ ਢਾਲ ਬਣੂਗਾ। ਹੋਰ ਰੋਕਿਆ ਨਾ ਰੁਕੂ ਕਦੇ ਫਿਰ, ਰੋਕਿਆ ਨਾ ਰੁਕੂ ਕਦੇ ਫਿਰ ਕੱਲਾ ਸਿੰਘ ਵਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ ਖੰਡੇ ਦੀਆਂ ਧਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ ਖੰਡੇ ਦੀਆਂ ਧਾਰਾਂ ਤੋਂ, ਵੱਖਰੀ ਇੱਕ ਕੌਮ ਸਾਜਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦੂਰਦਰਸ਼ਨ ਵਾਲਿਆਂ ਦੇ ਜਿਹੜੇ ਅੱਜ ਭਾਈ ਇੱਥੋਂ ਦੀ ਮੂਵੀ ਬਣਾ ਕੇ ਸੰਗਤਾਂ ਨੂੰ ਭੇਜ ਰਹੇ ਆ, ਇਹਨਾਂ ਦਾ ਵੀ ਬਹੁਤ ਧੰਨਵਾਦ। ਸੰਗਤਾਂ ਦਾ ਬੜਾ ਸਹਿਯੋਗ ਹੈ, ਬੜਾ ਧੰਨਵਾਦ ਹੈ। ਤੜਕੇ ਤੋਂ ਪੰਜ ਵਜੇ ਤੋਂ ਲੈ ਕੇ ਪਕੌੜਿਆਂ ਦਾ ਲੰਗਰ ਚੱਲਿਆ ਜਾ ਰਿਹਾ ਕਾਰ ਸੇਵਾ ਬਾਬਿਆਂ ਵੱਲੋਂ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ। ਬਹੁਤ ਵੱਡੀਆਂ ਵੱਡੀਆਂ ਇਮਾਰਤਾਂ, ਖੁੱਲ੍ਹਾ ਡੁੱਲਾ ਲੰਗਰ ਬਣ ਚੁੱਕਿਆ ਹੈ। ਦਰਬਾਰ ਸਾਹਿਬ ਸੋਹਣਾ ਦਸਵੇਂ ਪਾਤਸ਼ਾਹ ਦਾ ਬਣ ਚੁੱਕਿਆ ਹੈ। ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਜਿਨੇ ਅੱਜ ਵਾਲੇ ਦਿਨ ਤੇ ਵਿਸਾਖੀ ਦੇ ਦਿਹਾੜੇ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਪੰਥ ਖਾਲਸਾ ਸਾਜਿਆ। ਆ ਮੇਰੇ ਪਾਤਸ਼ਾਹ ਨੇ ਪੰਜਾਂ ਦਾ ਪਿਆਰਿਆਂ ਦਾ ਸੀਸ ਲੈ ਕੇ ਤੰਬੂ ਦੇ ਵਿੱਚ ਇੱਕ ਦੂਜੇ ਦੇ ਦੂਜੇ ਦੇ ਨਾਲ ਜੋੜਿਆ। ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਉਹਨਾਂ ਦੀ ਦਾਤ ਦਿੱਤੀ ਹੋਈ ਮੇਰੇ ਪਾਤਸ਼ਾਹ ਨੇ ਅੱਜ ਦੁਨੀਆ ਦੇ ਦੂਰ ਦੁਲਾਡੇ ਤਾਈਂ ਦੇਸਾਂ ਪ੍ਰਦੇਸਾਂ ਦੇ ਵਿੱਚ ਫੈਲ ਰਹੀ ਹੈ। ਜਿਸ ਵੇਲੇ ਮੇਰੇ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਦਾ ਸਿਰ ਭਾਈ ਜਗਤਾ ਜੀ ਅਨੰਦਪੁਰ ਲੈ ਕੇ ਆਏ ਸੀਸ, ਤੇ ਉਦੋਂ ਬਚਨ ਬਿਲਾਸ ਕੀਤੇ, ਬੁੱਕਲ ਦੇ ਵਿੱਚ ਲੈ ਕੇ ਮੇਰੇ ਪਾਤਸ਼ਾਹ ਨੇ ਜਗਤੇ ਨੂੰ ਪੁੱਛਿਆ, ਜਗਤਿਆ ਉੱਥੇ ਸਿੱਖ ਕਿੰਨੇ ਕੁ ਸੀਗੇ?
ਜਗਤਾ ਕਹਿਣ ਲੱਗਾ, ਮਹਾਰਾਜ ਹੋਣੇ ਆ, ਝੱਖੜ ਝੋਲਾ ਆ ਗਿਆ, ਕਿਸੇ ਦੀ ਕਿਸੇ ਨੂੰ ਪਛਾਣ ਨਹੀਂ ਰਹੀ। ਇਹ ਮੇਰੇ ਪਾਤਸ਼ਾਹ ਨੇ ਉੱਥੇ ਹੀ ਬਚਨ ਕਰਤੇ ਸੀਗੇ, ਭਾਈ ਜਗਤਿਆ, ਅਸੀਂ ਹੁਣ ਇਹੋ ਜਿਹਾ ਪੰਥ ਖਾਲਸਾ ਸਾਜਾਂਗੇ, ਸਾਡਾ ਲੱਖਾਂ ਦੇ ਵਿੱਚ ਵੀ ਖੜਾ ਪਛਾਣਿਆ ਜਾਇਆ ਕਰੂਗਾ। ਅੱਜ ਭਾਈ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ, ਜਿੱਥੇ ਵੀ ਖਾਲਸਾ ਤਿਆਰ ਬਰ ਤਿਆਰ ਹੋ ਕੇ ਖੜਾ ਹੈ, ਉਹ ਲੱਖਾਂ ਦੇ ਵਿੱਚ ਖੜਾ ਵੀ ਪਛਾਣਿਆ ਜਾ ਸਕਦਾ ਹੈ। ਇਹ ਦੇਣ ਮੇਰੇ ਪਾਤਸ਼ਾਹ ਦੀ ਹੈ, ਕੇਸਗੜ੍ਹ ਗੁਰਦੁਆਰਾ ਆਨੰਦ ਸਾਹਿਬ ਦੀ ਹੈ। ਹੋਰ ਬੜੇ ਮੇਰੇ ਪਾਤਸ਼ਾਹ ਨੇ, ਚੋਜੀ ਨੇ, ਪ੍ਰੀਤਮ ਨੇ, ਜੋ ਉਸ ਵੇਲੇ ਦੇ ਸਮੇਂ ਦੇ ਮੁਤਾਬਕ ਹਕੂਮਤਾਂ ਦੇ ਨਾਲ ਜੰਗ ਯੁੱਧ ਕਰੇ, ਸਾਰਿਆਂ ਜੰਗਾਂ ਯੁੱਧਾਂ ਤੋਂ ਚੌਦਾਂ ਜੰਗ ਲੜੇ ਮੇਰੇ ਪਾਤਸ਼ਾਹ ਨੇ, ਚੌਦਾਂ ਜੰਗ ਦੇ ਚੌਦਾਂ ਜੰਗ ਹੀ ਜਿੱਤੇ। ਉਸ ਵੇਲੇ ਭਾਈ ਦਇਆ ਸਿੰਘ ਨੇ ਜਦੋਂ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਨੂੰ, ਸਤਿਗੁਰੂ ਕਹਿਣ ਲੱਗੇ, ਦਇਆ ਸਿੰਘ ਹੱਸ ਕੇ ਬੋਲੇ, ਮਹਾਰਾਜ ਆਪ ਜੀ ਪੰਜ ਸੀਸ ਲਏ ਸਾਡੇ, ਹੁਣ ਤੁਸੀਂ ਆਪ ਖੰਡੇ ਬਾਟੇ ਦਾ ਅੰਮ੍ਰਿਤ ਸਾਥੋਂ ਮੰਗਦੇ ਆ, ਮਹਾਰਾਜ ਇਹਦੇ ਵੱਟੇ ਸਾਨੂੰ ਤੁਸੀਂ ਕੀ ਦਿਓਗੇ? ਉਸ ਵੇਲੇ ਮੇਰੇ ਪਾਤਸ਼ਾਹ ਫਿਰ ਹੱਸ ਕੇ ਬੋਲੇ, ਭਾਈ ਦਇਆ ਸਿੰਘਾ, ਅਸੀਂ ਅੰਮ੍ਰਿਤ ਦੀ ਦਾਤ ਤਾਂ ਨਹੀਂ ਦੇ ਸਕਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਪਰਿਵਾਰ ਕੌਮ ਦੇ ਲੇਖੇ ਲਾ ਦਿਆਂਗੇ। ਲਾਇਆ ਮੇਰੇ ਪਾਤਸ਼ਾਹ ਨੇ। ਇੱਥੇ ਹੁਣ ਜਿਹੜੇ ਥਾਂ ਤੇ ਆਪਾਂ ਖੜੇ ਆਂ ਪਿੰਡ ਅਜਿੱਤ ਗਿੱਲ, ਇੱਥੇ ਮੇਰੇ ਪਾਤਸ਼ਾਹ ਨੇ ਦਸਤਾਰ ਸਜਾਈ। ਇਤਿਹਾਸ ਨੇ ਦੱਸਿਆ, ਕਾਹਨ ਸਿੰਘ ਨਾਭਾ ਕੋਚ ਮਹਾਨ ਦੇ ਵਿੱਚ ਥੋੜਾ ਜਿਹਾ ਇਤਿਹਾਸ ਆਉਂਦਾ ਮੇਰੇ ਪਾਤਸ਼ਾਹ ਦਾ। ਰਮਾਣਿਆਂ ਤੋਂ ਸਟੇਸ਼ਨ ਤੋਂ ਦੋ ਕਿਲੋ ਉੱਤਰ ਦੀ ਬਾਈ ਨੂੰ, ਦੱਖਣ ਦੀ ਬਾਈ ਨੂੰ ਦੱਸਿਆ ਇਤਿਹਾਸ ਨੇ। ਉਸ ਵੇਲੇ ਆਪਦੀ ਮੌਜ ਦੇ ਵਿੱਚ ਮੇਰੇ ਪਾਤਸ਼ਾਹ ਇੱਥੇ ਫਿਰ ਰਹੇ ਸੀਗੇ। ਉਸ ਵੇਲੇ ਤਾਂ ਇਹ ਜੰਗਲੀ ਹੋਵੇਗਾ, ਅੱਜ ਆ ਕੇ ਇੱਥੇ ਰੰਗ ਭਾਗ ਲੱਗੇ ਆ, ਲੱਖਾਂ ਸੰਗਤਾਂ ਆ ਕੇ ਇੱਥੇ ਨਤਮਸਤਕ ਕਰਦੀਆਂ, ਸੀਸ ਮਾਲਕ ਦੇ ਮੂਹਰੇ ਝੁਕਾਉਂਦੀਆਂ, ਹਰ ਇੱਕ ਦੀਆਂ ਮਨੋਕਾਮਨਾ ਇੱਥੇ ਭਾਈ ਪੂਰੀਆਂ ਹੁੰਦੀਆਂ। ਜੋ ਵੀ ਕੋਈ ਸੁੱਖ ਨਾਲ ਸੁੱਖ ਲੈਂਦਾ, ਉਹ ਮੇਰਾ ਪਾਤਸ਼ਾਹ ਪੂਰੀ ਕਰਦਾ ਇੱਥੇ। ਅੱਜ ਬੜੇ ਜੋੜ ਮੇਲਾ, ਸਾਰਾ ਨਗਰ ਧੂਮ ਧਾਮ ਦੇ ਨਾਲ ਬੱਚਾ ਬੱਚੀ ਆ ਕੇ ਇੱਥੇ ਮਨਾ ਰਿਹਾ ਭਾਈ। ਪਕੌੜਿਆਂ ਦਾ ਲੰਗਰ, ਤੜਕੇ ਦਾ ਲੰਗਰ ਦਾ, ਚਾਹ ਦਾ, ਪ੍ਰਸ਼ਾਦੇ ਪਾਣੀ ਦਾ, ਕਾਰ ਸੇਵਾ ਬਾਬਿਆਂ ਦੇ ਨਗਰ ਬੰਨੀਓਂ ਭਾਈ ਚੱਲ ਰਿਹਾ। ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਿਓ ਜੋ। ਬਹੁਤ ਬਹੁਤ ਟੀਵੀ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਆ ਕੇ ਇੱਥੇ ਅਜਿੱਤ ਗਿੱਲ ਦੇ ਵਿੱਚ ਅੱਜ ਦੀ ਇੰਟਰਵਿਊ ਲਈ ਹੈ, ਇਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ। ਗੁਰੂ ਗੋਬਿੰਦ ਸਿੰਘ ਦਾ ਧੰਨਵਾਦ। ਲੱਖ ਲੱਖ ਵਧਾਈਆਂ ਹੋਣ ਇਸ ਦਿਨ ਦੀਆਂ ਸਾਰਿਆਂ ਨਗਰਾਂ ਨੂੰ, ਸਾਰੇ ਵੀਰਾਂ ਨੂੰ, ਦੇਸਾਂ ਪ੍ਰਦੇਸਾਂ 'ਚ ਜਿਹੜੇ ਬੈਠੇ ਆ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਹੋਵੇ ਮੇਰੇ ਪਾਤਸ਼ਾਹ ਦੇ ਇਸ ਜੋ ਜਨਮ ਦਿਹਾੜੇ ਤੇ। ਖਾਲਸੇ ਦੀ ਨੀਂਹ ਰੱਖੀ ਸੀ ਮੇਰੇ ਪਾਤਸ਼ਾਹ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੋ।
ਅਰਦਾਸ ਤੋਂ ਬੋਲਦੇ ਤੋਂ ਕਈ ਘਟਾਵਾਂ ਰਹਿ ਜਾਂਦੀਆਂ। ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਹੈ। ਦਿਓ ਸੀਸੜੀਆਂ ਉਹ ਸਤਿਗੁਰ ਦੇ ਨਾਲ ਮੇਲ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਅੱਜ ਵਿਸਾਖੀ ਦੇ ਦਿਹਾੜੇ ਤੇ, ਸ਼ੁਭ ਦਿਹਾੜੇ ਤੇ, ਖਾਲਸੇ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ। ਇਹ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਹੈ ਕਿ ਮਹਾਰਾਜ ਜੀ ਅੱਜ ਦੇ ਇਤਿਹਾਸ ਅੱਜ ਦੇ ਇਤਿਹਾਸ ਦੇ ਵਿੱਚ ਮਹਾਰਾਜ ਜੀ ਅੱਜ ਦੇ ਦਿਨ ਵਿਸਾਖੀ ਦਾ ਦਿਹਾੜਾ ਲੱਗਦਾ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮੈਂ ਇੱਥੋਂ ਦਾ ਗ੍ਰੰਥੀ ਆ ਮਹਾਰਾਜ ਜੀ ਬਹੁਤ ਚਿਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।
ਸਾਰਿਆਂ ਨੂੰ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀਆਂ ਵਧਾਈਆਂ। ਸਾਰਿਆਂ ਨੂੰ ਵਧਾਈਆਂ ਵਾ ਵਿਸਾਖੀ ਦੀਆਂ। ਠੀਕ ਹੈ, ਵਿਸਾਖੀ ਦੀਆਂ ਵਧਾਈਆਂ ਸਭ ਨੂੰ, ਪ੍ਰਮਾਤਮਾ ਵਧਾਵੇ ਸੁੱਖ ਨਾਲ, ਸਮੇਂ ਨੂੰ ਫੇਰ ਵਿਸਾਖੀ ਆਵੇ। ਜਿਉਂਦਿਆਂ ਨੂੰ ਮਹਾਰਾਜ ਸੁੱਖ ਰੱਖੇ ਭਗਵਾਨ, ਚੜ੍ਹਦੀ ਕਲਾ ਤੇ ਰੱਖੇ ਭਗਵਾਨ।
ਹਾਂਜੀ, ਮੈਂ ਲੱਖਾ ਸਿੰਘ, ਸੁਪੁੱਤਰ ਸਰਦਾਰ ਸਵਰਗਵਾਸੀ ਗੰਤਾ ਸਿੰਘ। ਮੈਂ ਇੱਥੇ ਪੰਜ ਪੰਜ ਸਾਲ ਸਰਪੰਚੀ ਕੀਤੀ ਹੈ। ਬੜੀ ਇਮਾਨਦਾਰੀ ਦੇ ਨਾਲ ਅਸੀਂ ਸਰਪੰਚੀ ਕੀਤੀ ਹੈ। ਸਾਰੇ ਇੱਥੇ ਜਿੰਨੇ ਵੀ ਨਗਰ ਵੱਲੋਂ ਆਪਾਂ ਕਿਸੇ ਦਾ ਮਨ ਦੁਖੀ ਨਹੀਂ ਕੀਤਾ। ਸੋ ਜਿਸ ਇਸ ਸਥਾਨ ਤੇ ਅਸੀਂ ਅੱਜ ਖੜੇ ਹਾਂ, ਇਸ ਸਥਾਨ ਤੇ ਸਾਡੇ ਪੁਰਾਣੇ ਬਜ਼ੁਰਗਾਂ ਵੱਲੋਂ ਪਹਿਲਾਂ ਇੱਕ ਛੋਟਾ ਜਿਹਾ ਇੱਥੇ ਕਮਰਾ ਹੁੰਦਾ ਸੀਗਾ ਤੇ ਇੱਥੇ ਬਾਬੇ ਸਾਡੇ ਕਾਰ ਸੇਵਾ ਵਾਲਿਆਂ ਨੇ ਜਦੋਂ ਦੇ ਇੱਥੇ ਕਾ- ਸਾਡੇ ਕਾਰ ਸੇਵਾ ਆ ਕੇ ਸੰਭਾਲੀ ਹੈ, ਅਸੀਂ ਨਗਰ ਵੱਲੋਂ ਇਸ ਕਾਰ ਸੇਵਾ ਵਾਲੇ ਬਾਬਾ ਜੀ ਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੀ ਐਡੀ ਵੱਡੀ ਬਿਲਡਿੰਗ ਤੇ ਸਾਡੇ ਵਾਸਤੇ ਬਹੁਤ ਵੱਡਾ ਹਾਲ ਹੈ ਜਿਹੜਾ ਉਹ ਬਣਾ ਕੇ ਦਿੱਤਾ ਹੈ। ਅਸੀਂ ਆਪਣੇ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਇਹ ਜਿਹੜੀ ਜਗ੍ਹਾ ਹੈ, ਇੱਥੇ ਗੁਰੂ ਕੀ ਢਾਬ ਤੋਂ ਦਸਵੇਂ ਪਾਤਸ਼ਾਹ ਜੀ ਇੱਥੇ ਆਏ ਸੀ। ਇਹ ਲੱਖੀ ਜੰਗਲ ਦੀ ਜਗ੍ਹਾ ਵੱਜਦੀ ਹੈ ਪੁਰਾਣੀ। ਇੱਥੇ ਲੱਖੀ ਜੰਗਲ ਵਿੱਚ ਆ ਕੇ ਇੱਥੋਂ ਗੁਰੂ ਕੀ ਢਾਬ ਤੋਂ ਇੱਥੇ ਦਸਵੇਂ ਪਾਤਸ਼ਾਹ ਇੱਥੇ ਆ ਕੇ ਰੁਕੇ ਰੁਕੇ ਤੇ ਉਹਨਾਂ ਨੇ ਇੱਥੇ ਦਸਤਾਰ ਸਜਾਈ ਸੀਗੀ ਜੀ। ਇੱਥੇ ਆ ਕੇ ਉਹਨੇ ਜੋ ਦਸਤਾਰ ਸਜਾਈ ਤੇ ਫਿਰ ਅ- ਇਤਿਹਾਸ ਦੇ ਵਿੱਚੋਂ ਕਾਹਨ ਸਿੰਘ ਨਾਭਾ ਬਾਬਾ ਜੀ ਨੇ ਦੱਸ ਵੀ ਦਿੱਤਾ ਵੀ ਇਹ ਸਾਨੂੰ ਇਤਿਹਾਸ ਮਿਲਿਆ ਸੀਗਾ, ਉਹਦੇ ਵਿੱਚ ਇਹੀ ਦੱਸਿਆ ਗਿਆ ਹੈ ਵੀ ਇੱਥੇ ਦਸਵੇਂ ਪਾਤਸ਼ਾਹ ਜੀ ਆਏ ਸੀਗੇ ਤੇ ਉਹਨਾਂ ਨੇ ਆ ਕੇ ਇੱਥੇ ਦਸਤਾਰ ਸਜਾਈ ਹੈ। ਸੋ ਇਹ ਗੁਰਦੁਆਰਾ ਉਸੇ ਤਰ੍ਹਾਂ ਦਾ ਨਾਂ ਦੇ ਉੱਤੇ ਦਸਤਾਰ ਸਾਹਿਬ ਰੱਖਿਆ ਗਿਆ ਹੈ। ਸੋ ਇਸ ਜਗ੍ਹਾ ਦੇ ਉੱਤੇ ਬੜੀਆਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਗੁਰੂ ਕੀ ਢਾਬ ਤੋਂ ਆਪਾਂ ਆਪਾਂ ਇਤਿਹਾਸਕ ਗੁਰਦੁਆਰਾ ਇੱਥੇ ਗੁਰੂ ਕੀ ਢਾਬ ਦੋਦਾ ਤਾਲ, ਉੱਥੋਂ ਸਿਰਫ ਦੋ ਕਿਲੋਮੀਟਰ ਦੀ ਵਾਟ ਤੇ ਹੈ। ਜਿਹੜੀ ਵੀ ਸੰਗਤ ਗੁਰੂ ਕੀ ਢਾਬ ਆਉਂਦੀ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆ ਕੇ ਇਸ ਬਿਲਡਿੰਗ ਤੇ ਇੱਥੇ ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਤੇ ਆ ਕੇ ਆਪਣੇ ਜ਼ਰੂਰ ਆ ਕੇ ਦਰਸ਼ਨ ਇੱਥੇ ਆ ਕੇ ਕਰਿਆ ਕਰੋ, ਤਾਂ ਕਿ ਇੱਥੇ ਮਨ ਦੀਆਂ ਤੁਹਾਡੀਆਂ ਜਿਹੜੀਆਂ ਮਨ ਦੀਆਂ ਮੁਰਾਦਾਂ ਹੈ, ਇੱਥੇ ਆ ਕੇ ਪੱਕੀਆਂ ਪੂਰੀਆਂ ਹੁੰਦੀਆਂ। ਇੱਥੋਂ ਬੜੀ ਸੰਗਤਾਂ ਨੇ ਬੜੀਆਂ ਝੋਲੀਆਂ ਭਰ ਭਰ ਕੇ ਜਾਂਦੇ ਆ। ਦਾਸ ਨੇ ਵੀ ਇੱਥੇ ਇਹ ਜਗ੍ਹਾ ਦੇ ਉੱਤੇ ਆ ਕੇ ਮਨ ਦੀਆਂ ਆਪਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਸੱਚੇ ਪਾਤਸ਼ਾਹ ਨੇ ਜਿਵੇਂ ਸਾਡੀਆਂ ਕੀਤੀਆਂ ਉਵੇਂ ਹਰ ਇੱਕ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਇੰਨਾ ਕਹਿੰਦਾ ਹੋਇਆ ਮੈਂ ਦੁਬਾਰਾ ਫੇਰ ਕਾਰ ਸੇਵਾ ਵਾਲੇ ਬਾਬਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਸਾਡੇ ਵਾਸਤੇ ਬਿਲਡਿੰਗ ਪਾ ਕੇ ਦਿੱਤੀ ਪਿੰਡ ਵਾਸਤੇ। ਅਸੀਂ ਇਹ ਕਦੇ ਆਸ ਵੀ ਨਹੀਂ ਸੀ ਸਾਨੂੰ ਵੀ ਅਸੀਂ ਐਡੀ ਬਿਲਡਿੰਗ ਪਾ ਕੇ ਇੱਥੇ ਇੱਕ ਇਤਿਹਾਸਕ ਗੁਰਦੁਆਰੇ ਨੂੰ ਇੱਕ ਬਹੁਤ ਵਧੀਆ ਰੂਪ ਦੇ ਸਕਾਂਗੇ। ਸਾਨੂੰ ਐਡੀ ਆਸ ਨਹੀਂ ਤੇ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਹੋਰਾਂ ਦਾ, ਜਿਨ੍ਹਾਂ ਨੇ ਇੰਨੀ ਵਧੀਆ ਸੋਹਣੀ ਬਿਲਡਿੰਗ ਪਾ ਕੇ ਦਿੱਤੀ ਹੈ ਤੇ ਨਾਲ ਹੀ ਬਹੁਤ ਵੱਡਾ ਲੰਗਰ ਹਾਲ ਹੈ ਜਿਹੜਾ ਉਹ ਬਣਾ ਕੇ ਦਿੱਤਾ ਹੈ। ਹਲੇ ਕਾਰ ਸੇਵਾ ਚੱਲੀ ਜਾਂਦੀ ਹੈ। ਬਾਕੀ ਹੋਰ ਜਿਹੜੀਆਂ ਚੀ- ਚੀਜ਼ਾਂ ਅੱਜ ਹੈ ਖਾਲਸੇ ਦੇ ਜਨਮ ਦਿਹਾੜੇ ਦੇ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਇੱਥੇ ਜਨਰੇਟਰ ਸੰਗਤਾਂ ਦੇ ਸਹਿਯੋਗ ਦੇ ਨਾਲ ਲਿਆ ਕੇ ਵੱਡਾ ਜਨਰੇਟਰ ਲਿਆ ਕੇ ਲਿਆਂਦਾ ਜੀ। ਅੱਜ ਅਸੀਂ ਸਾਢੇ ਚਾਰ ਲੱਖ ਰੁਪਇਆ ਸੰਗਤਾਂ ਦੇ ਸਹਿਯੋਗ ਨਾਲ ਇਕੱਠਾ ਕਰਕੇ ਅੱਜ ਇਸ ਉਸ ਦੇ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਸੀਂ ਇੱਥੇ ਸੰਗਤਾਂ ਵੱਲੋਂ ਜਨਰੇਟਰ ਅੱਜ ਇੱਥੇ ਗੁਰਦੁਆਰਾ ਸਾਹਿਬ ਲੈ ਕੇ ਆਏ ਹਾਂ। ਬਾਹਰ ਬੈਠੀ ਸੰਗਤ ਹੈ, ਉਹਨਾਂ ਨੇ ਵੀ ਬਹੁਤ ਵਧੀਆ ਸਹਿਯੋਗ ਦਿੱਤਾ। ਹੁਣ ਸਾਡੇ ਬਾਬੇ ਵੱਲੋਂ ਜਿਹੜੀ ਇਹ ਸੇਵਾ ਇਹ ਚੱਲ ਰਹੀ ਹੈ, ਬਾਹਰ ਬੈਠੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਹੁਣ ਅਸੀਂ ਅ, ਜਿਹੜੀ ਇੰਟਰਲੋਕ ਟਾਈਲਾਂ ਹੈ, ਇਹਦੀ ਅਸੀਂ ਫਰਸ਼ ਲਾਉਣੀ ਹੈ ਤੇ ਵੱਧ ਤੋਂ ਵੱਧ ਜਿਹੜੀ ਇਹ ਉੱਥੋਂ ਭੇਜੋ ਆਪਦੀ ਨੇਕ ਕਮਾਈ ਵਿੱਚੋਂ। ਸੋ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿੱਥੇ ਜਿੱਥੇ ਬੈਠੇ ਆ ਖਾਲਸਾ ਰੂਪ, ਉੱਥੋਂ ਤੱਕ ਤੁਹਾਨੂੰ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਇਹ ਗੁਰਦੁਆਰੇ ਦੀ ਸੇਵਾ ਕਰਦਾ ਹਾਂ, ਸਾਰੇ ਬੱਚਿਆਂ ਦੇ ਬਾਹਰ ਹੈ, ਤੰਦਰੁਸਤੀ ਮੰਗਦਾ ਹਾਂ। ਜਿਵੇਂ ਆਪ ਦੀ ਤੰਦਰੁਸਤੀ ਮੰਗਦਾ, ਉਨੀ ਸਾਰੇ ਨਗਰ ਦੀ ਵੀ ਤੰਦਰੁਸਤੀ ਮੰਗਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਇੱਥੇ ਗੁਰਦੁਆਰਾ ਦਸਤਾਰ ਸਾਹਿਬ ਵਿਖੇ ਆਏ ਹਾਂ ਮਹਾਨ ਵਾਸਤੇ ਸਾਰੇ ਤੇ ਸਾਰੇ ਨਗਰ ਖੇੜੇ ਦੀ ਸੁੱਖ ਸ਼ਾਂਤੀ ਲਈ ਵਿਸਾਖੀ ਅੱਜ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ, ਸਭ ਤੰਦਰੁਸਤੀਆਂ ਬਖਸ਼ੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਰਮਜੀਤ ਸਿੰਘ ਵਾਸੀ ਅਜਿੱਤ ਗਿੱਲ ਸਭ ਜਗਤ ਨੂੰ ਖਾਲਸਾ ਦਿਵਸ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪਿੰਡ ਅਜਿੱਤ ਗਿੱਲ ਵਿਖੇ ਗੁਰਦੁਆਰਾ ਦਸਤਾਰ ਸਾਹਿਬ ਵਿਖੇ ਅੱਜ ਵਿਸਾਖੀ ਦੇ ਤਿਉਹਾਰ ਤੇ ਸਾਰੇ ਜਗ ਸੰਸਾਰ ਇਕੱਠੇ ਹੋਏ ਹਾਂ। ਸੋ ਸਾਰੀਆਂ ਸੰਗਤਾਂ ਜਿੰਨੀਆਂ ਵੀ ਗੁਰੂ ਘਰ ਵਿਸਾਖੀ ਦੇ ਦਿਹਾੜੇ ਤੇ ਗੁਰੂ ਘਰ ਇਕੱਠੀਆਂ ਹੋਈਆਂ ਹਨ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈ ਦੇ ਪਾਤਰ ਹਨ। ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਮੇਲੇ ਤੇ ਮੈਂ ਬੜੀ ਖੁਸ਼ ਹਾਂ। ਬੜਾ ਮੇਰਾ ਭਤੀਜੇ, ਭਤੀਜੀਆਂ, ਭਤੀਜੀਆਂ, ਸਾਰਿਆਂ ਦੇ ਪਰਿਵਾਰ 'ਚ ਮੈਂ ਬੜੀ ਖੁਸ਼ ਹਾਂ। ਮਾਲਕ ਬੜਾ ਖੁਸ਼ ਰੱਖੂਗਾ ਮੈਨੂੰ, ਸਾਰਿਆਂ ਨੂੰ ਰੱਖੇ ਪ੍ਰਮਾਤਮਾ, ਚੜ੍ਹਦੀ ਕਲਾ ਕਰੇ, ਮਿਹਰਬਾਨ ਹੋਵੇ ਦਾਤਾ।
ਸਾਡੇ ਵੱਲੋਂ ਸਮੂਹ ਜਗਤ ਨੂੰ ਖਾਲਸਾ ਜੀ ਦੇ ਜਨਮ ਦਿਹਾੜੇ ਤੇ ਤੇ ਵਿਸਾਖੀ ਦੀਆਂ ਲੱਖ ਲੱਖ ਵਾਰ ਵਧਾਈਆਂ। ਸੋ ਅੱਜ ਅਸੀਂ ਖੜੇ ਆਂ ਮੇਰਾ ਸੋਹਣਾ ਤੇ ਭਾਗਾਂ ਵਾਲਾ ਪਿੰਡ
ਅਜਿੱਤ ਗਿੱਲ,
ਪਿੰਡ ਅਜਿੱਤ ਗਿੱਲ, ਜ਼ਿਲ੍ਹਾ ਫਰੀਦਕੋਟ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਇਸ ਸਥਾਨ ਤੇ ਗੁਰਦੁਆਰਾ ਦਸਤਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਅਸੀਂ ਖੜੇ ਆਂ।
ਸਮਾਪਤ ਹੈ।
ਸੋ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਕਰਨੈਲ ਸਿੰਘ ਜੀ ਤੇ ਬਾਈ ਗੁਰਦਿੱਤਾ ਸਿੰਘ ਜੀ, ਸੋ ਇਹ ਵੀ ਖਾਲਸਾ ਜੀ ਨੂੰ ਜਨਮ ਦਿਨ ਤੇ ਵਧਾਈਆਂ ਦੇਣਗੇ।
ਹਾਂ, ਮਹਾਰਾਜ ਸਾਰੀ ਸਮੂਹੀ ਸਾਧ ਸੰਗਤ ਜੀ ਨੂੰ, ਸਾਰਿਆਂ ਨੂੰ, ਨਗਰਾਂ ਨੂੰ, ਸਾਰਿਆਂ ਨੂੰ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਕਲਗੀਆਂ ਵਾਲੇ ਦੀ ਖਾਲਸਾ ਸਾਜਣ ਤੇ ਲੱਖ ਲੱਖ ਵਧਾਈ ਹੋਵੇ। ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖੇ,
ਤੇ ਇਹ ਸਮੂਹ ਸਾਡੇ ਖਾਲਸਾ ਜੀ ਨੂੰ ਜਿੱਥੇ ਜਿੱਥੇ ਵੀ ਸਾਡੇ ਲੋਕ ਪੰਜਾਬੀ ਜਾਂ ਸਾਡੇ ਪਿੰਡ ਦੇ ਸਾਡੇ ਮੁੰਡੇ, ਸਾਡੇ ਬੱਚੇ ਵਸਦੇ ਆ ਕਿਤੇ ਵੀ, ਇੰਗਲੈਂਡ, ਕੈਨੇਡਾ, ਅਮਰੀਕਾ, ਸਿਰ ਤੇ ਮਿਹਰ ਭਰਿਆ ਹੱਥ ਪਰਮਾਤਮਾ ਰੱਖੇ।
ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਤੇ ਆਹ ਪ੍ਰੋਗਰਾਮ ਜਿਹੜੇ ਸਾਡਾ ਅੱਜ ਰਿਕਾਰਡ ਕੀਤਾ ਸਾਡੇ ਓਪੀ ਬੰਟੂ ਜੀ ਨੇ, ਇਹਨੂੰ ਤੁਸੀਂ ਬਾਣੀ ਟੀਵੀ ਤੇ ਜਦੋਂ ਮਰਜ਼ੀ ਤੁਸੀਂ ਵੇਖ ਸਕਦੇ ਆ ਬਾਣੀ ਟੀਵੀ ਦੇ ਸਾਰੇ ਪ੍ਰੋਗਰਾਮ ਨੂੰ।
ਹਾਂ, ਟੀਵੀ ਦਾ ਨਾਮ, ਹਾਂ, ਵੇਖ ਸਕਦੇ
ਸੋ ਸਾਰੇ ਸਾਡੇ ਨਗਰ ਨਿਵਾਸੀਆਂ ਨੂੰ ਤੇ ਸਾਰੇ ਸਾਡੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰੋ ਜੀ।
ਸਾਰੇ ਵੇਖੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।